ਸਤਿ ਸ਼੍ਰੀ ਅਕਾਲ ਦੋਸਤੋ, Daily cast Punjabi ਤੇ ਤੁਹਾਡਾ ਸਵਾਗਤ ਹੈ। ਨਗਰ ਕੌਂਸਲ ਚੋਣਾਂ ਤਰਨਤਾਰਨ ਦੇ ਵਿੱਚ ਦਸ ਸਾਲ ਬਾਅਦ ਹੋ ਰਹੀਆਂ ਨੇ ਔਰ ਦੌਰ ਭਖ ਚੁੱਕਾ ਹੈ। ਇਸ ਵਕਤ ਆਜ਼ਾਦ ਉਮੀਦਵਾਰ ਵਜੋਂ ਸੁਖਦੀਪ ਸਿੰਘ, ਸਾਬਕਾ ਐਸਡੀਓ, ਜਿਹੜੇ ਨੇ ਵਾਰਡ ਨੰਬਰ ਅੱਠ ਤੋਂ ਉਮੀਦਵਾਰ ਨੇ ਔਰ ਉਹ ਸਾਡੇ ਨਾਲ ਬੈਠੇ ਨੇ। ਗੱਲਬਾਤ ਕਰਦੇ ਹਾਂ ਕਿਹੜੇ ਵਲਵਲੇ ਨੇ ਉਹਨਾਂ ਦੇ ਅ, ਮਨ ਦੇ ਅੰਦਰ, ਕਿਹੜੇ ਮੁੱਦੇ ਦੇ ਤਹਿਤ ਉਹ ਜ- ਅ, ਜਿਹੜਾ ਇਹ ਚੋਣ ਲੜ ਰਹੇ ਨੇ ਔਰ ਕਿਹੜੇ ਕੰਮ ਨੇ ਜੋ ਐਮਸੀ ਬਣਨ ਤੋਂ ਬਾਅਦ ਉਹ ਕਰਵਾਉਣਾ ਚਾਹੁੰਦੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡੇ ਚੈਨਲ ਦਾ, ਜੀ ਆਇਆਂ ਨੂੰ। ਮੈਂ ਸਰ ਇਹ ਬੇਨਤੀ ਕਰਨੀ ਚਾਹੁੰਦਾ, ਮੈਂ ਵਾਰਡ ਨੰਬਰ ਅੱਠ ਦੇ ਨਾਲ ਨਾਲ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ ਸ਼ਹਿਰ ਮੇਰਾ ਵਾ ਔਰ ਮੈਂ ਇਸ ਸ਼ਹਿਰ ਨੂੰ ਸਮਰਪਿਤ ਹਾਂ ਪਿਛਲੇ ਚਾਰ ਸਾਲ ਤੋਂ ਨਗਰ ਕੌਂਸਲ ਨਾਲ ਸੰਬੰਧਿਤ ਮੁੱਦਿਆਂ ਤੇ। ਔਰ ਜੇ ਆਪਾਂ ਮੁੱਦਿਆਂ ਦੀ ਗੱਲ ਕਰ ਲਈਏ, ਮੁੱਦੇ ਇੰਨੇ ਨੇ ਵੀ ਤੁਸੀਂ ਗਿਣੋਗੇ ਤਾਂ ਤੁਹਾਡੀ ਵੀਡੀਓ ਲੰਬੀ ਹੋ ਜਾਏਗੀ। ਮੈਂ ਆਪਣੇ ਵਾਰਡ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਵਾਰਡ ਦੇ ਵਿੱਚ ਕਿੰਨੇ ਬੱਚੇ ਬੇਰੁਜ਼ਗਾਰ ਨੇ। ਪਹਿਲੇ ਨਗਰ ਕੌਂਸਲ ਨੇ, ਪਹਿਲੇ ਐਮਸੀ ਸਾਹਿਬ ਨੇ ਕੋਈ ਧਿਆਨ ਨਹੀਂ ਕੀਤਾ। ਸਫਾਈ ਸੀਵਰੇਜ ਦਾ ਬੁਰਾ ਹਾਲ ਆ। ਤਾਜੀ ਤਾਜੀ ਗੱਲ ਆ, ਪਰਸੋਂ ਚੌਥ ਦੀ ਬਾਰਿਸ਼, ਇੱਕ ਇੱਕ ਫੁੱਟ ਪਾਣੀ ਗਲੀਆਂ ਦੇ ਵਿੱਚ ਜਾਂਦਾ ਸੀਗਾ ਔਰ ਸਾਡੇ ਵਾਰਡ ਦੀਆਂ ਗਲੀਆਂ ਜਿਹੜੀਆਂ ਨੇ, ਉੱਥੇ ਕੋਈ ਲੌਕਿੰਗ ਇੰਟਰਲੌਕਿੰਗ ਟਾਈਲਸ ਨਹੀਂ ਲੱਗੀਆਂ, ਕਿਉਂਕਿ ਅੱਠ ਸਾਲ ਤੋਂ ਮੈਂ ਦੇਖ ਰਿਹਾ ਸੀਮੈਂਟ ਵਾਲੀਆਂ ਗਲੀਆਂ ਨੇ ਵੀਹ ਸਾਲ ਪੁਰਾਣੀਆਂ। ਔਰ ਬਾਕੀ ਸ਼ਹਿਰ ਵਿੱਚ ਉਹ ਗਲੀਆਂ ਵੀ ਨੇ ਜਿੱਥੇ ਦੋ ਦੋ ਵਾਰੀ ਟਾਈਲਾਂ ਲੱਗ ਗਈਆਂ ਨੇ। ਪਹਿਲੀ ਵਾਰੀ ਕਿੱਦਾਂ ਲੱਗੀਆਂ, ਦੂਜੀ ਵਾਰੀ ਕਿੱਦਾਂ ਲੱਗੀਆਂ, ਉਹਦੇ ਐਕਸਪਲੇਨ ਦੇ ਕਰਨ ਦੀ ਲੋੜ ਨਹੀਂ। ਸੋ ਦੂਸਰਾ ਚੀਜ਼, ਮਹਿੰਗਾਈ ਕਿੰਨੀ ਆ ਸ਼ਹਿਰ ਦੇ ਵਿੱਚ, ਨਗਰ ਕੌਂਸਲ ਦੇ ਵਿੱਚ ਇੰਨਾ ਜ਼ਿਆਦਾ ਭ੍ਰਿਸ਼ਟਾਚਾਰ ਆ। ਮੈਂ ਕਰਮਚਾਰੀ ਸਾਰੇ ਮੇਰੇ ਭਾਈਚਾਰੇ ਦੇ ਲੋਕ ਆ, ਮੈਂ ਉਹਨਾਂ ਨੂੰ ਪੁਆਇੰਟ ਆਊਟ ਨਹੀਂ ਕਰਦਾ, ਪਰ ਕਲਚਰ ਇੰਨਾ ਜ਼ਿਆਦਾ ਖਰਾਬ ਆ ਵੀ ਉਹ ਸਾਰਾ ਕਲਚਰ ਠੀਕ ਕਰਨ ਵਾਲਾ। ਮੈਂ ਆਪਣੇ ਵਾਰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇੱਕ ਯਕੀਨ ਦਿਵਾਉਣਾ ਕਿ ਤੁਸੀਂ ਜੇ ਮੈਨੂੰ ਚੁਣਦੇ ਹੋ, ਮੈਨੂੰ ਤੁਸੀਂ ਸਪੋਰਟ ਕਰਦੇ ਹੋ, ਵੋਟ ਕਰਦੇ ਹੋ, ਤੇ ਮੈਂ ਤੁਹਾਨੂੰ ਕਿਸੇ ਮੁੱਦੇ ਤੇ ਪ੍ਰੋਬਲਮ ਨਹੀਂ ਆਉਣ ਦੂੰਗਾ। ਇਸ ਤੋਂ ਇਲਾਵਾ ਸ਼ਹਿਰ ਵਿੱਚ ਟ੍ਰੈਫਿਕ ਦੀ ਸਥਿਤੀ ਇੰਨੀ ਚਿੰਤਾਜਨਕ ਤੇ ਇੰਨੀ ਨਿਰਾਸ਼ਾਜਨਕ ਆ ਕਿ ਭਾਵੇਂ ਕੋਈ ਸਾਡੇ ਜਨ ਪ੍ਰਤੀਨਿਧੀ ਖਬਰ ਲਵਾਉਣ ਕਿ ਟ੍ਰੈਫਿਕ ਬਾਰੇ ਵਿਚਾਰ ਵਟਾਂਦਰਾ, ਉਹ ਖਬਰ ਲੱਗਣ ਨਾਲ ਭਾਜੀ ਟ੍ਰੈਫਿਕ ਨਹੀਂ ਰੁਕਣੀ। ਮੈਂ ਆਪਣੇ ਵਾਰਡ ਵਾਸੀਆਂ, ਸ਼ਹਿਰ ਵਾਸੀਆਂ ਨਾਲ ਇਹ ਪ੍ਰਣ ਕਰਦਾ ਕਿ ਤੁਸੀਂ ਮੈਨੂੰ ਚੁਣਦੇ ਹੋ ਤੇ ਮੈਂ ਸ਼ਹਿਰ ਦੀ ਟ੍ਰੈਫਿਕ ਕੰਟਰੋਲ ਕਰਨ ਦਾ ਰੋਡ ਮੈਪ ਹਾਈ ਕੋਰਟ ਦੇ ਥਰੂ ਇੰਸਟਰਕਸ਼ਨਾਂ ਕਰਵਾ ਕੇ ਇੱਥੇ ਲਾਗੂ ਕਰਾਵਾਂਗਾ ਔਰ ਖੁਦ ਮੈਨੂੰ ਮਾਰਸ਼ਲ ਬਣ ਕੇ ਟ੍ਰੈਫਿਕ ਕੰਟਰੋਲ ਕਰਨੀ ਪਈ, ਉਹ ਮੈਂ ਕਰਕੇ ਦਿਖਾਵਾਂਗਾ। ਉਸ ਤੋਂ ਬਾਅਦ ਸੀਵਰੇਜ ਦਾ, ਵਾਟਰ ਸਪਲਾਈ ਦਾ, ਸਟਰੀਟ ਲਾਈਟਸ ਦੀ ਹਾਲਤ ਇਹ ਹੈ ਸ਼ਹਿਰ ਦੇ ਵਿੱਚ, ਤੁਸੀਂ ਰੋਹੀ ਦੇ ਪੁਲ ਤੋਂ ਚੱਲ ਪਓ, ਜਿੱਥੋਂ ਤੱਕ ਸ਼ੁਰੂ ਹੁੰਦੀ ਹੈ ਸਟਰੀਟ ਲਾਈਟ ਤੇ ਇੱਕ ਬੰਬੇ ਐਨਰਜੀ ਸੋਲੂਸ਼ਨ ਇੱਕ ਕੰਪਨੀ ਆਈ ਸੀਗੀ, ਉਹਦੀਆਂ ਛੇ ਛੇ ਲਾਈਟਾਂ ਨੇ, ਪਤਾ ਨਹੀਂ ਕਿੰਨੇ ਕਰੋੜ ਦਾ ਉਹ ਘਪਲਾ ਉਹਦੇ ਵਿੱਚ। ਸਟਰੀਟ ਲਾਈਟਾਂ ਦਾ ਐਡਾ ਵੱਡਾ ਘਪਲਾ ਵਾ। ਛੇ ਸਤੰਬਰ ਇੱਕੀ ਦੀ ਮੇਰੀ ਆਰਟੀਆਈ ਅਜੇ ਤੱਕ ਨਗਰ ਕੌਂਸਲ ਦੇ ਵਿੱਚ ਪੈਂਡਿੰਗ ਪਈ ਹੈ।
ਚੌਂਕ ਦੇ ਵਿੱਚ ਲਾਈਟਾਂ ਲੱਗੀਆਂ ਸੀ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ, ਉਹ ਬੜੇ ਲੰਮੇ ਸਮੇਂ ਤੋਂ
ਸਰ, ਉਹ ਜਿਹੜੀਆਂ ਲਾਈਟਾਂ ਨਾ, ਮੈਂ ਉਹਨਾਂ ਦੇ ਬਾਰੇ ਵੀ ਗੱਲ ਕਰਦਾ, ਉਹ ਜ਼ਿਕਰ ਨਾ ਕਰੀਏ ਵੀ ਉਹ ਕਿੰਨੇ ਲੱਖ ਦੀਆਂ ਲੱਗੀਆਂ ਸੀ। ਐਸਪੀ ਟ੍ਰੈਫਿਕ ਦੇ ਕੋਲ ਮੇਰੀ ਤਿੰਨ ਸਾਲ ਤੋਂ ਆਰਟੀਆਈ ਪੈਂਡਿੰਗ ਪਈ ਪਈ ਇਸੇ ਮੁੱਦੇ ਤੇ ਵੀ ਐਸਪੀ ਟ੍ਰੈਫਿਕ ਦੇ ਅੰਡਰ ਕਿੰਨੇ ਬੰਦੇ ਨੇ, ਉਹ ਕੀ ਕੰਮ ਕਰਦੇ ਨੇ, ਔਰ ਉਹਨਾਂ ਕੋਲੋਂ ਪੁੱਛਿਆ ਜਾਣਾ ਚਾਹੀਦਾ ਨਾ ਕਿ ਜੇ ਤੁਹਾਡੀ ਟ੍ਰੈਫਿਕ ਵਿੰਗ 'ਚ ਡਿਊਟੀ ਆ ਤੇ ਤੁਸੀਂ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਕੀ ਕਰਦੇ ਹੋ? ਨਗਰ ਕੌਂਸਲ ਦੀ ਡਿਊਟੀ ਇਹ ਬਣਦੀ ਆ, ਸ਼ਹਿਰ ਵਿੱਚ ਇੱਕ ਯੈਲੋ ਲਾਈਨ ਆ ਸੜਕ ਦੇ ਦੋਨਾਂ ਪਾਸਾਂ ਤੇ, ਇੱਕ ਸਰਵੇ ਸਵੇਰੇ ਸਵੇਰੇ ਰੋਜ਼ ਹੋ ਜਾਵੇ ਨੌ ਵਜੇ ਤੱਕ, ਫਿਰ ਦੋ ਵਜੇ ਹੋ ਜਾਵੇ, ਫਿਰ ਸ਼ਾਮ ਨੂੰ ਪੰਜ ਵਜੇ ਹੋ ਜਾਵੇ। ਯੈਲੋ ਲਾਈਨ ਤੇ ਕਿੰਨੀਆਂ ਗੱਡੀਆਂ ਲੱਗੀਆਂ ਨੇ? ਲੋਕਾਂ ਨੂੰ ਤਾਂ ਆਪਾਂ ਕਹਿੰਦੇ ਆ, ਅਖਬਾਰ 'ਚ ਅੱਜ ਖਬਰ ਲੱਗੀ ਆ, ਟ੍ਰੈਫਿਕ ਨੂੰ ਕੰਟਰੋਲ ਕਰਦੇ ਹੋਏ ਪੁਲਿਸ ਅਧਿਕਾਰੀ, ਮੈਂ ਉਹਨਾਂ ਨੂੰ ਸਾਧੂਵਾਦ ਦਿੰਦਾ, ਉਹਨਾਂ ਨੇ ਕੰਟਰੋਲ ਕੀਤਾ, ਪਰ ਲੋਕਾਂ ਨੂੰ ਪ੍ਰੋਵੀਜ਼ਨ ਕੀ ਦਿੱਤੀ ਤੁਸੀਂ? ਪਹਿਲੇ ਡੀਸੀ ਰਿਸ਼ੀਪਾਲ ਸਿੰਘ ਜੀ ਨੂੰ ਪਰਸਨਲੀ ਮਿਲ ਕੇ ਆਇਆ ਸੀ ਮੈਂ। ਮੈਂ ਕਿਹਾ ਸਰ, ਤੁਸੀਂ ਲੋਕਾਂ ਨੂੰ ਤੁਸੀਂ ਬੇਸਮੈਂਟ ਤੇ ਤੁਸੀਂ ਪਾਰਕਿੰਗ ਕਿਉਂ ਨਹੀਂ ਦਿੰਦੇ?
ਸਵਾਲ ਲੈ ਲਈਏ ਇੱਕ ਹੈ, ਤੁਸੀਂ ਇੰਨਾ ਨਗਰ ਕੌਂਸਲ ਦੇ ਖਿਲਾਫ ਬੋਲਦੇ ਹੋ, ਐਮਐਲਏ ਦੇ ਖਿਲਾਫ ਬੋਲਦੇ ਹੋ, ਫਿਰ ਇਹ ਕਾਗਜ਼ ਜਦੋਂ ਭਰੇ ਨੇ ਕੋਈ ਮੁਸ਼ਕਲ ਨਹੀਂ ਆਈ?
ਜੀ। ਸਰ, ਮੈਂ ਤੁਸੀਂ ਇਹ ਸਵਾਲ ਕਰ ਲਿਆ, ਮੈਂ ਉਹਦੇ ਬਾਰੇ ਬੇਨਤੀ ਇਹ ਕਰਦਾ, ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਦਾ। ਮੈਂ ਜ਼ਿੰਦਗੀ ਵਿੱਚ ਜੋ ਵੀ ਆਪਣੇ ਆਦਰਸ਼ ਵੱਡੇ ਲੋਕ, ਲਰਨਡ ਲੋਕ, ਉਹਨਾਂ ਤੋਂ ਆਸ਼ੀਰਵਾਦ ਲੈ ਕੇ ਚੱਲਦਾ। ਉਹਨਾਂ ਨੇ ਮੈਨੂੰ ਸਿਖਾਇਆ ਹੋਇਆ ਵੀ ਜੇ ਤੂੰ ਮੱਛੀ ਫੜਨੀ ਹੈ ਨਾ ਤੇ ਤਿਆਰੀ ਮਗਰਮੱਛ ਦੀ ਕਰਨੀ ਹੈ। ਸੇਮ ਚੀਜ਼ ਇੱਥੇ ਹੋਈ ਹੈ। ਜਿਹੜੇ ਨੋਮੀਨੇਸ਼ਨ ਪੇਪਰ ਸੀ ਉਹ ਚਾਰ ਦਿਨ ਤੇ ਰਾਤਾਂ ਲੱਗੀਆਂ ਮੈਨੂੰ ਉਹ ਕੰਪਲੀਟ ਕਰਨ 'ਚ, ਔਰ ਉਹ ਤਿੰਨ ਵਾਰ ਗਲਤੀਆਂ ਕੀਤੀਆਂ ਨੋਮੀਨੇਸ਼ਨ ਪੇਪਰ ਦੀਆਂ, ਚਾਰ ਫੋਟੋ ਕਾਪੀਆਂ ਕਰਾਈਆਂ ਮੈਂ, ਤਿੰਨ ਫੋਟੋ ਕਾਪੀਆਂ ਗਲਤ ਹੋਈਆਂ, ਜਦੋਂ ਤੀਜੀ ਫੋਟੋ ਕਾਪੀ ਫਾਈਨਲ ਹੋਈ ਫਿਰ ਚੌਥੀ ਵਾਰੀ ਫਾਈਲ ਭਰੀ, ਔਰ ਜ਼ੋਰ ਲੱਗਿਆ ਪੂਰਾ ਨੋਮੀਨੇਸ਼ਨ ਪੇਪਰ ਰੱਦ ਕਰਨ ਤੇ ਵੀ। ਪਰ ਮੈਂ ਸਲਾਮ ਕਰਦਾ ਡੀਡੀਪੀਓ ਹਰਜਿੰਦਰ ਸਿੰਘ ਹੋਣਾਂ ਨੂੰ, ਉਹਨਾਂ ਨੇ ਸਾਰੇ ਡਾਕੂਮੈਂਟਸ ਮੇਰੇ ਚੈੱਕ ਕੀਤੇ, ਜਿਹੜੇ ਦਸਤਾਵੇਜ਼ ਮੈਂ ਇਲੈਕਸ਼ਨ ਕਮਿਸ਼ਨ ਦੀਆਂ ਸ਼ਿਕਾਇਤਾਂ ਨਾਲ ਲਾਈਆਂ ਸੀ ਉਹਨਾਂ ਦਾ ਸੰਗਿਆਨ ਲਿਆ ਔਰ ਮੇਰੇ ਕਾਗਜ਼ ਜਿਹੜੇ ਉਹਨਾਂ ਨੇ ਸਿਲੈਕਟ ਕੀਤੇ। ਔਰ ਹੁਣ ਵੀ ਫਰਦਰ ਵੀ ਮੈਂ ਇਹ ਨਹੀਂ ਕਿ ਮੈਂ ਅਵੇਸਲਾ ਹੋ ਕੇ ਬਹਿ ਗਿਆ, ਫਰਦਰ ਵੀ ਮੈਂ ਬਹੁਤ ਕੁਝ ਆਸ ਰੱਖਦਾ, ਕਿਉਂਕਿ ਸਪੋਰਟਸਮੈਨਸ਼ਿਪ ਦੀ ਭਾਵਨਾ ਇਹ ਕਹਿੰਦੀ ਹੈ ਵੀ ਤੁਸੀਂ ਆਪਣੇ ਦੁਸ਼ਮਣ ਨੂੰ ਕਦੀ ਕਮਜ਼ੋਰ ਨਹੀਂ ਸਮਝਣਾ। ਹਾਂ, ਇਹ ਹੈ ਜਦੋਂ ਤੁਸੀਂ ਲੋਕਾਂ ਦੀ ਸਪੋਰਟ ਲੈਂਦੇ ਹੋ, ਲੋਕ ਤੁਹਾਡੀਆਂ ਬਾਹਾਂ ਬਣ ਜਾਂਦੇ ਨੇ, ਉਦੋਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਰਹਿੰਦੀ।
ਜੇਕਰ ਲੋਕ ਤੁਹਾਨੂੰ ਫਤਵਾ ਦਿੰਦੇ ਨੇ ਤਾਂ ਫਿਰ ਜਿਹੜੇ ਭ੍ਰਿਸ਼ਟਾਚਾਰ ਦੀ ਤੁਸੀਂ ਗੱਲ ਕਰਦੇ ਹੋ, ਕੰਟਰੋਲ ਕਰਨ ਦਾ ਕੀ ਮੈਪ ਹੈ?
ਉਹਦੇ ਕੰਟਰੋਲ ਕਰਨ ਦਾ ਮੈਪ ਇਮੀਡੀਏਟ ਇਹ ਹੋਊਗਾ, ਜਿੰਨੇ ਮੁਲਾਜ਼ਮ ਨੇ ਪਿਛਲੇ ਸੱਤ ਅੱਠ ਸਾਲ ਤੋਂ ਦਸ ਸਾਲ ਤੋਂ ਨਗਰ ਕੌਂਸਲ ਦੇ ਦਫ਼ਤਰ 'ਚ ਕੰਮ ਕਰ ਰਹੇ ਆ, ਉਹਨਾਂ ਸਾਰਿਆਂ ਦੀ ਨੌਕਰੀ ਵਿੱਚ ਆਉਣ ਦੇ ਟਾਈਮ ਤੇ ਪ੍ਰਾਪਰਟੀ ਕਿੰਨੀ ਸੀ, ਹੁਣ ਕਿੰਨੀ ਆ, ਦੋ ਹਜ਼ਾਰ ਇੱਕੀ ਚ ਕਿੰਨੀ ਸੀ। ਉਹ ਸਾਰਾ ਡਾਟਾ ਮੈਂ ਕੁਛ ਮੇਰੇ ਕੋਲ ਹੈ, ਉਹ ਮੈਂ ਜਨਤਕ ਕਰਾਂਗਾ। ਜਿਸ ਬੰਦੇ ਦੀ ਸੱਠ ਹਜ਼ਾਰ ਤਨਖਾਹ ਵਾ, ਉਹ ਪੈਂਤੀ ਲੱਖ ਰੁਪਈਆ ਲਾ ਕੇ ਬੱਚਾ ਵਿਦੇਸ਼ ਭੇਜਦਾ, ਉਹਦੀ ਗੱਡੀ ਸੱਠ ਲੱਖ ਦੀ ਆ। ਮੈਂ ਆਪਣੀ ਗੱਲ ਕਰਾਂ, ਮੈਂ ਬਿਜਲੀ ਬੋਰਡ ਦੀ ਸੈਂਤੀ ਸਾਲ ਨੌਕਰੀ ਕੀਤੀ, ਮੈਂ ਆਪਣੀ ਕਾਰ ਨਹੀਂ ਲੈ ਸਕਿਆ। ਉਹਨਾਂ ਦੀ ਸੱਠ ਹਜ਼ਾਰ ਤਨਖਾਹ ਵਾਲਿਆਂ ਦੀ ਸੱਤਰ ਲੱਖ ਦੀ, ਅੱਸੀ ਲੱਖ ਦੀ ਗੱਡੀ ਆ, ਪਲਾਟ ਪਤਾ ਨਹੀਂ ਕਿੰਨੇ, ਕੋਠੀਆਂ ਪਤਾ ਨਹੀਂ ਕਿੰਨੀਆਂ। ਉਹਦਾ ਇੱਕ ਕਾਰਨ ਹੈ, ਤੁਹਾਨੂੰ ਐਗਜ਼ਾਮਪਲ ਦਿੰਦਾ। ਸੱਤ ਕਰੋੜ ਰੁਪਈਆ ਜਦੋਂ ਵਾਪਸ ਆਇਆ ਨਗਰ ਕੌਂਸਲ ਦੇ ਵਿੱਚ ਅਪ੍ਰੈਲ ਬਾਈ ਦੇ ਵਿੱਚ, ਉਸ ਟਾਈਮ ਤੇ ਜਿਹੜੇ ਐਸਡੀਐਮ ਸਾਹਿਬ ਸੀ ਉਹਨਾਂ ਨੂੰ ਇਹ ਸਮਝ ਨਹੀਂ ਲੱਗੀ। ਮੇਰੀਆਂ ਅੱਠ ਦਸ ਚਿੱਠੀਆਂ ਐਸਡੀਐਮ ਸਾਹਿਬ ਕੋਲ ਪਈਆਂ, ਡੀਸੀ ਸਾਹਿਬ ਕੋਲ ਪਈਆਂ, ਪ੍ਰਿੰਸੀਪਲ ਸਕੱਤਰ ਸਥਾਨਕ ਸਰਕਾਰਾਂ ਕੋਲ ਪਈਆਂ। ਜਦੋਂ ਸੱਤ ਕਰੋੜ ਰੁਪਈਆ ਵਾਪਸ ਆਇਆ ਸੀ, ਉਦੋਂ ਆਪਾਂ ਦੇਖਿਆ ਨਹੀਂ ਵੀ ਕਿਹੜੀਆਂ ਫਰਮਾਂ ਨੇ ਉਹ ਉਹ ਸਾਰੀਆਂ ਫਰਮਾਂ ਬੋਗਸ ਸੀ। ਬੋਗਸ ਫਰਮਾਂ ਸੱਤਰ ਤੋਂ ਅੱਸੀ ਕਰੋੜ ਰੁਪਈਆ ਕਢਾ ਗਈਆਂ ਸਰਕਾਰ ਦਾ ਫੰਡ। ਮੇਰਾ ਰੋਡ ਮੈਪ ਇਹ ਆ, ਉਹ ਸੌ ਕਰੋੜ ਹੋ ਜਾਵੇ, ਉਹ ਇੱਕ ਸੌ ਵੀਹ ਕਰੋੜ ਹੋ ਜਾਵੇ, ਸਾਰੇ ਦਾ ਸਾਰਾ, ਭਾਵੇਂ ਹਾਈ ਕੋਰਟ ਦੇ ਮੈਂ ਸਪੋਰਟ ਲਵਾਂ, ਚਾਹੇ ਪ੍ਰਸ਼ਾਸਨ ਦੀ ਜਿੱਦਾਂ ਵੀ ਸਪੋਰਟ ਲਵਾਂ, ਉਹ ਸਾਰਾ ਵਾਪਸ ਲਿਆ ਕੇ ਸੰਬੰਧਿਤ ਬੰਦਿਆਂ ਨੂੰ ਉਹ ਚ ਨਾਮਜ਼ਦ ਕਰਕੇ ਉਹ ਸਾਰੇ ਪੈਸੇ ਸ਼ਹਿਰ ਦੀ ਸੁੰਦਰਤਾ ਵਾਸਤੇ ਲੱਗਣਗੇ। ਔਰ ਜਿਹੜੇ ਮੇਰੇ ਗਰੀਬ ਭੈਣ ਭਰਾ, ਬੱਚੇ, ਆਦਮੀ, ਜਿਨ੍ਹਾਂ ਦੇ ਕੋਲ ਕਰੋਨਾ ਦੇ ਦੌਰਾਨ ਜਦੋਂ ਅਸੀਂ ਗਲੀਆਂ ਫਿਰਦੇ ਰਹੇ ਹਾਂ, ਇੱਕ ਮਾਈ ਦੇ ਕੋਲ ਮੈਂ ਘਰ ਗਿਆ, ਮੈਨੂੰ ਅਜੇ ਤੱਕ ਗਲੀ ਯਾਦ ਆ, ਉਹਨਾਂ ਕੋਲੋਂ ਕਹਿੰਦੀ, ਪੁੱਤ ਤੁਸੀਂ ਰਾਸ਼ਨ ਲਈ ਫਿਰਦੇ ਜੇ, ਮੇਰੇ ਕੋਲ ਤਾਂ ਸਿਲੰਡਰ ਹੀ ਨਹੀਂ। ਔਰ ਮੈਂ ਉਹ ਤੁਹਾਨੂੰ ਦੱਸ ਰਿਹਾ ਵੀ ਉਹਨਾਂ ਲੋਕਾਂ ਦਾ ਪੂਰਾ ਸਰਵੇ ਕਰਕੇ ਉਹਨਾਂ ਸਾਰੇ ਲੋਕਾਂ ਦਾ ਗਰੀਬੀ ਪੱਧਰ ਉੱਚਾ ਚੁੱਕਿਆ ਜਾਊਗਾ। ਇਸੇ ਚੀਜ਼ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਪੰਜਾਹ ਪੰਜਾਹ ਲੱਖ ਰੁਪਈਆ ਦਵਾ ਕੇ ਉਹਨਾਂ ਦੇ ਜੀਵਨ ਪੱਧਰ ਉੱਚਾ ਕਰਾਂਗੇ।
ਮੇਅਰ ਜਿਹੜਾ ਬਣਦਾ ਏ, ਨਗਰ ਕੌਂਸਲ ਉਹਦੇ ਅੰਡਰ ਚੱਲਦੀ ਹੈ, ਫਿਰ ਤੁਸੀਂ ਇਕੱਲੇ ਕੀ ਕਰ ਲੋਗੇ?
ਸਰ ਦੇਖੋ, ਇੱਕ ਕਿਸੇ ਫਿਲਾਸਫਰ ਨੇ ਕਿਹਾ, ਵੈਲ ਬਿਗਨ ਹਾਫ ਡਨ। ਜਦੋਂ ਤੁਸੀਂ ਚੰਗੀ ਸ਼ੁਰੂਆਤ ਕਰਦੇ ਹੋ ਨਾ, ਅੱਧਾ ਕੰਮ ਤੇ ਉਦੋਂ ਹੋ ਜਾਂਦਾ। ਮੈਂ ਮੇਅਰ ਕੌਣ ਬਣਦਾ ਇਸ ਚੀਜ਼ 'ਚ ਨਹੀਂ ਜਾਂਦਾ, ਕਿੰਨੇ ਐਮਸੀ ਕਿਹੜੀ ਪਾਰਟੀ ਦੇ ਜਿੱਤੇ, ਆਜ਼ਾਦ ਕਿੰਨੇ ਜਿੱਤੇ, ਮੈਂ ਇਸ ਚੀਜ਼ 'ਚ ਨਹੀਂ ਜਾਂਦਾ। ਮੈਂ ਇੱਕ ਕੁਐਸਚਨ ਕਰਦਾ, ਉਸ ਟਾਈਮ ਦੇ ਪ੍ਰਸ਼ਾਸਨ ਦੀ ਜਵਾਬਦੇਹੀ ਕੌਣ ਕਰੂਗਾ ਜਿਨ੍ਹਾਂ ਨੇ ਸੱਤ ਕਰੋੜ ਰੁਪਈਆ ਵਾਪਸ ਆਇਆ, ਉਹਦੇ ਪੱਤਰ ਵਿਵਹਾਰ ਦਾ ਕੋਈ ਸੰਗਿਆਨ ਨਹੀਂ ਲਿਆ ਔਰ ਉਹ ਚੰਡੀਗੜ੍ਹ ਕਲੋਨੀ ਕੱਟ ਕੇ ਬੈਠੇ ਆ। ਉਸ ਕਲੋਨੀ ਦੀ ਕੀਮਤ ਦੱਸਾਂ ਕਿੰਨੀ ਹੈ? ਦੋ ਸੌ ਕਰੋੜ। ਉਸ ਅਫਸਰ ਦੀ ਤਨਖਾਹ ਕਿੰਨੀ ਹੈ? ਅੱਸੀ ਹਜ਼ਾਰ। ਇਹ ਚੀਜ਼ਾਂ ਲੋਕਾਂ ਨੂੰ ਦੱਸਣੀਆਂ ਪੈਣੀਆਂ।
ਆਪਣੇ ਵਾਰਡ ਦੇ ਲੋਕਾਂ ਨੂੰ ਅਖੀਰ ਦੇ ਵਿੱਚ ਅਪੀਲ ਕੀ ਕਰਦੇ ਹੋ?
ਮੈਂ ਵਾਰਡ ਦੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ, ਮੈਂ ਆਜ਼ਾਦ ਉਮੀਦਵਾਰ ਵਜੋਂ ਆਪਣੇ ਕਾਗਜ਼ ਦਾਖਲ ਕੀਤੇ ਸੁਖਦੀਪ ਸਿੰਘ ਨੇ। ਚੋਣ ਨਿਸ਼ਾਨ ਮੈਨੂੰ ਇਹ ਸ਼ਾਮ ਨੂੰ ਮਿਲ ਜਾਣਾ, ਉਹ ਜਿਹੜਾ ਬੈਨਰ ਵਗੈਰਾ ਲੱਗਣ ਤੇ ਉੱਤੇ ਡਿਸਪਲੇ ਹੋਊਗਾ। ਮੈਨੂੰ ਸਪੋਰਟ ਕਰਨ, ਵੋਟ ਕਰਨ।
ਉਹਨਾਂ ਦੀ ਹਰ ਸਮੱਸਿਆ ਦਾ ਸਮਾਧਾਨ ਮੈਂ ਪ੍ਰਸ਼ਾਸਨ ਦਾ ਸਹਿਯੋਗ ਲੈ ਕੇ, ਨਾ ਵੀ ਦਿੰਦੇ ਹੋਣਗੇ, ਜੇ ਲੀਗਲ ਵੇ ਵਰਤਣਾ ਪਊਗਾ ਤਾਂ ਵੀ ਸਹਿਯੋਗ ਲੈ ਲਾਂਗੇ, ਉਹ ਲੈ ਕੇ ਮੈਂ ਉਹਨਾਂ ਦੀ ਹਰ ਸਮੱਸਿਆ ਦਾ ਸਮਾਧਾਨ ਕਰੂੰਗਾ। ਬੱਚੇ ਬੇਰੁਜ਼ਗਾਰ ਨਹੀਂ ਰਹਿਣਗੇ। ਗਲੀਆਂ ਦੇ ਵਿੱਚ ਜਿਹੜੇ ਤੁਹਾਡੀ ਪਤਾ ਨਹੀਂ ਕਿੰਨੀਆਂ ਵਰਗ ਸਾਡੀਆਂ ਗਲੀਆਂ ਕਾਗਜ਼ਾਂ 'ਚ ਬਣ ਗਈਆਂ, ਉਹ ਚੀਜ਼ ਸਾਹਮਣੇ ਲਿਆਵਾਂਗੇ। ਸਟਰੀਟ ਲਾਈਟਾਂ, ਡੰਪ, ਸੀਵਰੇਜ, ਵਾਟਰ ਸਪਲਾਈ, ਕੋਈ ਚੀਜ਼ ਐਸੀ ਨਹੀਂ ਰਹੂਗੀ। ਬੱਚਿਆਂ ਦਾ ਬੇਰੁਜ਼ਗਾਰ ਮੇਰਾ ਸਭ ਤੋਂ ਵੱਡੀ ਪ੍ਰਮੁੱਖਤਾ ਹੋਊਗੀ। ਔਰ ਮੈਂ ਜਦੋਂ ਵਾਰਡ ਵਿੱਚ ਹੁਣ ਜਾਊਂਗਾ, ਗਲੀਆਂ ਦੇ ਵਿੱਚ ਪੁੱਛੂੰਗਾ ਵੀ ਕਿੰਨੇ ਬੱਚੇ ਬੇਰੁਜ਼ਗਾਰ ਆ, ਕਿੰਨੇ ਕਿੰਨੇ ਸਾਲਾਂ ਤੋਂ ਬੇਰੁਜ਼ਗਾਰ ਆ। ਉਹਨਾਂ ਸਾਰਿਆਂ ਦੀ ਲਿਸਟ ਮੈਂ ਨਾਲ ਦੀ ਨਾਲ ਕਲੈਕਟ ਕਰ ਲੈਣੀ। ਔਰ ਉਸ ਤੋਂ ਬਾਅਦ ਮੈਨੂੰ ਉਹ ਜੇ ਸੇਵਾ ਦਾ ਮੌਕਾ ਦਿੰਦੇ ਆ, ਉਹ ਸਾਰੀ ਲਿਸਟ ਆਪਣੇ ਪੱਧਰ ਤੇ ਮੈਂ ਲੈ ਕੇ ਤੇ ਉਹ 'ਚ ਦੇਖਾਂਗਾ ਵੀ ਜਦੋਂ ਦੀ ਨਵੀਂ ਸਰਕਾਰ ਬਣੀ, ਤਿੰਨ ਸਾਲ 'ਚ ਕਿੰਨੀਆਂ ਨੌਕਰੀਆਂ ਮਿਲੀਆਂ ਤੇ ਕਿੰਨਾ ਕਿੰਨਾਂ ਨੂੰ ਮਿਲੀਆਂ ਤੇ ਕਿਹੜੇ ਕਿਹੜੇ ਬੰਦੇ ਡਿਜ਼ਰਵ ਕਰਦੇ ਸੀ, ਤੇ ਉਹਨਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਦੇ ਵੀ ਮੈਂ ਆਪਣਾ ਯਕੀਨ ਦਵਾਉਣਾ। ਤੁਹਾਡਾ ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।
ਧੰਨਵਾਦ ਸਾਡੇ ਨਾਲ ਗੱਲ- ਗੱਲਬਾਤ ਕਰਨ ਲਈ। ਸੋ ਦੋਸਤੋ, ਇਹ ਸਨ ਸਾਬਕਾ ਐਸਡੀਓ ਸੁਖਦੀਪ ਸਿੰਘ ਜੀ, ਜੋ ਵਾਰਡ ਨੰਬਰ ਅੱਠ ਤੋਂ ਉਮੀਦਵਾਰ ਨੇ, ਆਜ਼ਾਦ ਉਮੀਦਵਾਰ ਨੇ। ਆਪਣੇ ਦਿਲ ਦੀ ਗੱਲ ਦੱਸੀ ਹੈ ਉਹਨਾਂ ਨੂੰ, ਕਿਸ ਤਰੀਕੇ ਦੇ ਨਾਲ ਕੰਮ ਕਰਨਗੇ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਲੋਕ ਉਹਨਾਂ ਤੇ ਕਿਸ ਤਰੀਕੇ ਦੇ ਨਾਲ ਯਕੀਨ ਕਰਦੇ ਆ। ਤੁਸੀਂ ਦੇਖਦੇ ਰਹੋ Daily cast Punjabi, ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।